ਮੈਨੂੰ ਇੱਕ ਗਣੀ ਸੰਧੂ ਆ ਅੰਗਲੈਂਡ ਦਾ ਜੀ ਚਲੰਦਰ ਏਰੀਏ ਦਾ ਉਹਨਾਂ ਨੇ ਮੈਨੂੰ ਇੱਥੋਂ ਕਹਿ ਕੇ ਭੇਜਿਆ ਸੀਗਾ ਵੀ ਤੂੰ ਤੇਰਾ ਵਰਕ ਪਰਮਿਟ ਲਵਾਵਾਂਗੇ ਅਮਰੀਕਾ ਦਾ ਹੀ ਮੇਰੀ ਆਈਟੀਆ ਕੀਤੀ ਹੋਈ ਹੈ 2010 ਦੀ ਜੀ ਪਾਸ ਆਊਟ ਹਾਂ ਉਹ ਕਹਿੰਦਾ ਜੀ ਤੇਰਾ ਆਈਟੀਆ ਦੇ ਵੇਚ ਤੇ ਵਰਕ ਪਰਮਿਟ ਲਵਾਵਾਂਗੇ ਪਹਿਲਾਂ ਤੈਨੂੰ ਇਟਲੀ ਲੈ ਕੇ ਜਾਵਾਂਗੇ ਜੀ ਇਟਲੀ ਤੇ ਬਾਅਦ ਜਿੰਨੇ ਦਾ ਤੇਰਾ ਉੱਥੋਂ ਵਰਕ ਪਰਮਿਟ ਲਵਾਵਾਂਗੇ ਤੈਨੂੰ ਅਮਰੀਕਾ ਲੈ ਕੇ ਜਾਵਾਂਗੇ ਇਹ ਕਿੰਨੇ ਟਾਈਮ ਤੱਕ ਕਿਹਾ ਸੀ ਉਹਨਾਂ ਤੋਂ ਪੱਕੇ ਇੱਕ ਨੰਬਰ ਤੇ ਭੇਜਣ ਲਈ ਕਿਹਾ ਸੀ ਦੋ ਨੰਬਰ ਤੇ ਇੱਕ ਇੱਕ ਨੰਬਰ ਤੇ ਵਰਕ ਪਰਮਿਟ ਤੇ ਭੇਜਣ ਲਈ ਕਿਹਾ ਸੀ ਉਹ ਕਹਿੰਦੇ ਕਿ ਵਰਕ ਪਰਮਿਟ ਤੋਂ ਬਾਅਦ ਚ 3 ਸਾਲ ਬਾਅਦ ਤੇਰੀ ਪੀਆਰ ਪੈ ਚੁੱਕੀ ਉੱਥੇ ਕਿਹਾ ਕਿਵੇਂ ਤੁਸੀਂ ਗਏ ਕਿਵੇਂ ਕਿਵੇਂ ਤੁਹਾਡੇ ਪੈਸੇ ਖੰਚੇ ਗਏ ਪੈਸੇ ਉਹਨਾਂ ਨੇ ਕਿ 40 ਲੱਖ ਰੁਪਇਆ ਲਿਆ ਜੀ ਉਹਨਾਂ ਨੇ ਇੱਥੇ ਹੀ ਲੈ ਲਿਆ ਸੀ 40 ਲੱਖ ਰੁਪਇਆ ਤੇ ਪਹਿਲਾਂ ਮੈਨੂੰ ਉਹਨਾਂ ਨੇ ਏਟ ਲਈ ਰੱਖਿਆ ਜੀ ਉਥੇ ਕਹੀਗੇ ਅੱਜ ਲਵਾਉਨੇ ਆ ਤੇਰਾ ਗਾਂ ਦਾ ਕੱਲੂ ਲਵਾਉਨੇ ਆ ਉਹਨਾਂ ਨੇ 4.5 ਮਹੀਨੇ ਮੈਨੂੰ ਇੰਤਰੀ ਬਿਠਾਈ ਰੱਖਿਆ ਜੀ 4 4.5 ਮਹੀਨੇ ਬਿਠਾਈ ਰੱਖਿਆ ਤੇ ਅੱਜ ਲਵਾਉਨੇ ਆ ਕੱਲੂ ਨੂੰ ਉਹਨੇ ਆਹੀਂ ਕਰੀਗੇ ਫਿਰ ਉਹਨਾਂ ਨੇ ਜੀ ਮੈਨੂੰ ਮੈਂ ਕਹਿਣ ਤੇ ਵੀ ਵਾਰੀ ਵਾਰੀ ਵੀ ਮੇਰਾ ਵੀ ਲਵਾਓ ਤੁਸੀਂ ਉਹਨਾਂ ਨੇ ਫਿਰ ਮੈਨੂੰ ਥੱਲੇ ਵਾਲੀ ਕਾంటర్ ਗਈਆਂ ਚ ਕਹਿੰਦੇ ਵੀ ਇੱਥੋਂ ਲਵਾਉਨੇ ਆ ਤੇਰਾ ਤਾਂ ਸਲਵਾ ਡੋਰ ਤੋਂ ਕਹਿੰਦੇ ਇੱਥੋਂ ਲਵਾ ਦਿੰਨੇ ਆ ਫਿਰ ਉੱਥੋਂ ਉਹਨਾਂ ਨੇ ਡੌਂਕੀ ਲਵਾ ਦਿੱਤੀ ਮੇਰੇ ਫੋਨ ਸਾਡੇ ਨਾਲ ਗੱਲ ਇੱਕ ਨੰਬਰ ਦੀ ਹੋਈ ਸੀ ਇੱਕ ਨੰਬਰ ਦੀ ਹੋਈ ਸੀ ਉਹ ਕਿ ਚੁਰਾ ਤਰੀਕੇ ਨਾਲ ਵੜ ਗਏ ਜੰਗਲਾਂ ਨੇ ਵੀ ਕਿ ਕਿਸ਼ਤੀ ਰੰਗੇ ਉਹ ਤਾਂ ਇਹ ਜੰਗਲਾਂ ਰਹੀਂ ਕੈਸਤੀ ਰਹੀਂ ਸਾਰੇ ਕਦੇ ਲੈ ਕੇ ਗਏ ਆ ਜੀ ਕਿੰਨੇ ਸਿਹਾ ਵੀ ਦੋ ਦੋ ਹੋਰ ਹੋਰ ਜੀ ਕਦੇ ਮਿਲ ਜਾਂਦੇ ਹੀ ਪੰਜਾਬੀ ਕਦੇ ਨਹੀਂ ਇਕੱਲਾ ਹੀ ਹੁੰਦਾ ਜੀ ਸਿਰ ਤੁਸੀਂ ਉੱਥੇ ਅਮਰੀਕਾ ਪਹੁੰਚ ਗਏ ਹੋ ਤੇ ਕਿੰਨੇ ਕੰਨ ਕਿੰਨੇ ਕਰ ਰਹੇ ਅਮਰੀਕਾ ਉਹਨਾਂ ਨੇ ਹੀ ਮੈਨੂੰ ਮਕਸੀਕੋ ਹੀ 1 ਮਹੀਨਾ ਬਿਠਾਈ ਰੱਖਿਆ ਜੀ ਅੱਛਾ ਉਹਨੇ ਉੱਥੇ ਬਿਠਾਈ ਰੱਖਿਆ ਕਦੇ ਫੋਨ ਦੇ ਦਿੰਦੇ ਸੀ ਕਦੇ ਖੋਹ ਲੈਂਦੇ ਸੀਗੇ ਤੇ ਕਦੇ 2 ਘੰਟੇ ਫੋਨ ਦੇਦਾ ਕਦੇ 2 ਘੰਟੇ ਗਾਂ ਗੱਡੀ ਤੇ ਲੈ ਕੇ ਫੇਰ ਗਾਂ ਅੱਗੇ ਕਿਤੇ ਹੋਰ ਜਾ ਕੇ ਬਿਠਾਦਾ ਘਰ ਜਿੱਚ ਬਾਹਰ ਨਹੀਂ ਨਿਕਲਣ ਦਿੰਦੇ ਸੀਗੇ ਉਸ ਪੈਸੇ ਦਾ ਅਰੇਂਜਮੈਂਟ ਕਿਵੇਂ ਕੀਤਾ ਜਾਣ ਲੱਗੀ ਕਿਸ ਤਰ੍ਹਾਂ ਪੈਸੇ ਜੀ ਕੋਸਤਾ ਘਰ ਤੇ ਲੋਨ ਕਰਾਇਆ ਜੀ 20 ਲੱਖ ਦਾ ਲੋਨ ਕਰਾਇਆ ਸੀ ਤੇ ਬਾਕੀ ਕੁਝ ਫੜੇ ਆ ਰਿਸ਼ਤੇਦਾਰਾਂ ਤੋਂ ਯਾਰਾਂ ਦੋਸਤਾਂ ਤੋਂ ਫੜ ਕੇ ਜੀ ਸਾਰਾ ਅਰੇਂਜਮੈਂਟ ਕੀਤਾ ਜੀ ਫਿਰ ਜੀ ਘਰ ਦੀ ਹਾਲਤ ਕੀ ਹੈ ਕੀ ਕਾਰੋਬਾਰ ਹੈ ਕਾਰੋਬਾਰ ਜ਼ਮੀਨ ਹੈ ਨਹੀਂ ਜੀ ਸਾਡੇ ਕੋਲੇ ਅਸੀਂ ਡੈਰੀ ਦਾ ਕੰਮ ਕਰਦੇ ਸੀਗੇ ਜੀ ਡੈਰੀ ਤੇ ਹੀ ਘਰ ਚੱਲਦਾ ਸੀਗਾ ਉਹ ਵੀ ਬੰਦ ਹੋ ਗਿਆ ਹਾਂ ਉਹ ਬੰਦ ਹੋ ਗਿਆ ਜੀ ਕੁਝ ਉਦੋਂ ਪੈਸੇ ਇਕੱਠੇ ਕਰਨ ਮਰਿਆ ਨਹੀਂ ਕੁਝ ਪਸ਼ੂ ਵੇਚਦੇ ਸੀਗੇ ਜੀ ਲਾਪਿਸ ਕਿੰਨੀ ਬੀਣ ਤਾਣਾ ਕੋਟਾ ਹਾਂਜੀ ਪੰਜ ਛੇ ਗਾਈਆਂ ਮਰ ਗਈਆਂ ਸੀਗੇ ਪਰ ਆਜ ਕੋਈ ਵਰਦੀ ਵਿੱਚ ਨਹੀਂ ਕੋਈ ਨਹੀਂ ਹੈ ਜੀ ਕਿ ਕਿਸ ਕਿਸ ਤਰੀਕੇ ਕਿਵੇਂ ਇਨਸਾਫ ਮਿਲ ਸਤੁਰੂ ਕੀ ਕਰਨਾ ਚਾਹੀਦਾ ਅਸੀਂ ਸਰਕਾਰ ਤੋਂ ਇਹ ਇਨਸਾਫ ਮੰਗਦੇ ਆਂ ਜੀ ਵੀ ਉਹਨਾਂ ਤੇ ਕਾਰਵਾਈ ਕੀਤੀ ਸਾਡੀ ਜਿਹੜੀ ਪੈਸੇ ਲੱਗੇ ਵਾਪਸ ਉਹਨਾਂ ਤੋਂ ਹੀ ਅੰਟਾ ਤੋਂ ਕਰਾਈ ਜਾਣੀ ਸਖਤ ਤੋਂ ਸਖਤ ਕਾਰਵਾਈ ਇਹ ਮਹੀਨੇ 6 ਮਹੀਨੇ ਦੇ ਕਰੀਬ ਸਮਾਂ ਲੱਗਾ ਤੁਹਾਨੂੰ ਉੱਥੇ ਉੱਥੇ ਹੀ 5.5 ਮਹੀਨੇ ਲੱਗੇ 5.5 ਮਹੀਨੇ ਦਾ ਥੋੜਾ ਪੂਰਾ ਸਮਾਂ ਕਿਸ ਤਰੀਕੇ ਦਾ ਕਿਸ ਤਰੀਕੇ ਦੇ ਹਾਲਾਤ ਦੇ ਔਰ ਹੁਣ ਉੱਥੋਂ ਤੁਹਾਨੂੰ ਵਾਪਸ ਤੇ ਜਦੋਂ ਕਿਸ ਤਰੀਕੇ ਦੇ ਹਾਲਾਤ ਰਹੇ ਪਹਿਲਾਂ ਹੀ ਉਹਨਾਂ ਨੇ ਉੱਥੇ ਇਟਲੀ ਜਦੋਂ ਬਠਾਇਆ ਲਾ ਕੇ ਜੀ ਪਾਸਪੋਰਟ ਫੜ ਲਿਆ ਸੀ ਉਹਨਾਂ ਨੇ ਜੀ ਕਹਿੰਦੇ ਤੇਰਾ ਵੀਜ਼ਾ ਲਵਾਉਨੇ ਆ ਉੱਥੇ ਮੈਨੂੰ ਬਠਾਈ ਰੱਖਿਆ ਉਹਨਾਂ ਨੇ ਬਸ ਰੋਜ਼ ਫੋਨ ਲਾ ਦਿੰਦੇ ਵੀ ਵਾ ਤੇਰਾ ਕੋਈ ਨਾ ਇੱਕ ਦੋ ਦਿਨਾਂ ਚ ਵੀਜ਼ਾ ਲਵਾ ਦਿੰਨੇ ਆ ਵੀ ਤੇਰੇ ਪੇਪਰ ਭੇਜੇ ਹੋਏ ਆ ਬੇਸੀ ਚਾਏ ਕਹੀ ਗਈ ਤੇ ਜਦੋਂ ਹੁਣ ਵਾਪਸ ਲੈ ਕੇ ਆਇਆ ਜੀ ਹੱਥ ਗੜੀਆਂ ਲਾ ਕੇ ਲੈ ਕੇ ਆਇਆ ਪੈਰਾਂ ਨੂੰ ਹੱਥਾਂ ਨੂੰ ਤੇ ਢਿੱਡ ਨੂੰ ਵੀ ਸੰਗਲ ਪਾ ਕੇ ਲੈ ਕੇ ਆਇਆ ਜੀ ਬੱਸ ਇਹ ਸਾਰੇ ਕੰਟਰੀਆਂ ਵਾਲਿਆਂ ਨਾਲ ਇਦਾਂ ਹੋਇਆ ਕਿ ਤੁਹਾਡੇ ਨਾਲ ਏ ਇਕੱਲੇ ਪੰਜਾਬ ਜੀ ਉੱਥੇ ਉਥੋਂ ਲੈ ਜਾਂਦੇ ਆ ਜੀ ਬਾਅਦ ਚ ਸਾਰਿਆਂ ਦੀ ਪਾਉਂਦੇ ਹੋਣੇ ਆ ਤੇ ਐ ਇੱਕ ਕਮਰੇ ਚ ਬੰਦ ਕਰ ਦਿੰਦੇ ਆ 15 ਦਿਨ ਇੱਕ ਕਮਰੇ ਹੀ ਬੰਦ ਰਹੇ ਆ ਅਫਰੀਕਾ ਪਹੁੰਚਣੇ ਦਿਨ ਕਿੰਨੇ ਹੋ ਗਏ ਸੀ ਜਦੋਂ ਤੁਹਾਨੂੰ ਜ਼ੁਮੇਨ ਪੜਦੇ 15 ਦਿਨ ਹੋ ਗਏ ਸੀ ਗਈਏ ਤੇ ਟੂਰਿਸਟ ਵੀ ਅਸੀਂ ਸੈਂਡਿਗੋ ਤੋਂ ਇਹ ਉਥੋਂ ਅਰੈਸਟ ਕੀਤਾ ਕ੍ਰੋਸਿੰਗ ਕੀਤੀ ਜਿੱਦਾਂ ਹਾਂਜੀ ਬਾਰਡਰ ਤੋਂ ਹਾਂਜੀ ਅਦਕੁਸ ਆ ਦੇਰ ਜਗਰੀ ਹੀ ਕਰਕੇ ਹੀ ਗਏ ਸੀ ਤੁਸੀਂ ਹਾਂਜੀ ਕੰਮ ਦੇ ਕਰਕੇ ਹੀ ਮੈਂ ਗਿਆ ਸੀ ਕਾਂਬੀਨ ਦਾ ਕਿੱਦਾਂ ਕੀਤਾ ਉਹਨਾਂ ਨੂੰ ਕਿੰਨਾ ਤੁਹਾਨੂੰ ਬਿਜਲੀ ਰੱਖਿਆ ਹੋਇਆ ਸੀਗਾ ਖਾਣ ਖਾਣ ਪੀਣ ਦੀ ਕਦੇ ਤਾਂ ਉਹ ਇੱਕ ਟਾਈਮ ਦੇ ਦੇਣ ਉਹ ਦੇ ਦਿੰਦੇ ਸੀਗੇ ਰੋਟੀ ਕਦੇ ਨਹੀਂ ਦਿੰਦੇ ਕਦੇ ਆਪ ਦੇ ਖਰਚੇ ਤੇ ਦੇ ਰਹੇ ਆ ਜੀ ਉੱਥੇ ਸਰਕਾਰ ਤੋਂ ਕੋਈ ਨੌਕਰੀ ਤੇ ਸਰਕਾਰ ਤੋਂ ਪਹਿਲਾਂ ਨੌਕਰੀ ਨਾ ਮਿਲਣ ਕਰਕੇ ਅਸੀਂ ਇਹ ਆ ਚੁਣਿਆ ਸੀਗਾ ਜੀ ਕੁਆਲੀਫਿਕੇਸ਼ਨ ਕੀ ਸੀ ਮੇਰੀ ਇਹ ਆਈਟੀਆ ਕੀਤੀ ਹੋਈ ਹੈ ਜੀ ਇਲੈਕਟ੍ਰੀਸ਼ੀਅਨ ਤੋਂ ਹਾਂਜੀ ਸ਼ੁਕਰੀਆ ਜੀ ਹਾਂਜੀ ਨੌਕਰੀ ਦੀ ਮੰਗ ਕਰਦਾ ਹੈ ਸਰ ਬਹੁਤ ਮੰਦ ਭਾਗੀ ਗੱਲ ਆ ਕਿ ਇੱਕ ਨੌਜਵਾਨ ਆ ਉਹਦੇ ਭਵਿੱਖ ਦੇ ਲਈ ਵਿਦੇਸ਼ ਦੀ ਧਰਤੀ ਤੇ ਗਿਆ ਸੀ 40-45 ਲੱਖ ਰੁਪਇਆ ਲਾ ਕੇ ਤੇ ਉਹਨੂੰ ਵਾਪਸ ਭੇਜ ਦਿੱਤਾ ਗਿਆ ਤੇ ਬਹੁਤ ਦੁੱਖ ਦੀ ਗੱਲ ਆ ਕਿ ਸਾਡੇ ਨੌਜਵਾਨ ਆ ਉਹਦਾ ਭਵਿੱਖ ਸਵਾਰਨ ਲਈ ਗਏ ਸੀ ਕਿਉਂਕਿ ਜਿਹੜਾ ਪੰਜਾਬ ਆ ਇੱਥੇ ਨੌکریاں ਨਹੀਂ ਮਿਲ ਰਹੀਆਂ 40-45 ਲੱਖ ਰੁਪਇਆ ਘਰੋਂ ਲਾਇਆ ਤੇ ਗਿਆ ਸੀ ਆਸ ਰੱਖ ਕੇ ਕਿ ਮੇਰੇ ਬੱਚਿਆਂ ਦਾ ਚੰਗਾ ਭਵਿੱਖ ਬਣੇ ਮੇਰੇ ਪਰਿਵਾਰ ਦਾ ਚੰਗਾ ਭਵਿੱਖ ਬਣੇ ਭਵਿੱਖ ਨੂੰ ਲੈ ਕੇ ਗਿਆ ਸੀ ਪਰ ਭਵਿੱਖ ਤਾਂ ਉਹ ਤੋਂ ਵੀ ਧੁੰਦਲਾ ਹੋ ਗਿਆ ਕਿਉਂਕਿ ਬੱਚੇ ਕੋਲ ਗੁਰਪ੍ਰੀਤ ਸਿੰਘ ਆ ਨੌਜਵਾਨ ਪਿੰਡ ਬੱਗੇਆਣਾ ਜ਼ਿਲ੍ਹਾ ਫਰੀਦਕੋਟ ਤੋਂ ਇਹਦੇ ਕੋਲੇ ਜ਼ਮੀਨ ਵੀ ਹੈਣੀਗੀ ਤੇ ਅਸੀਂ ਤਾਂ ਅੱਜ ਇਹਨਾਂ ਦੀ ਆ ਵਿਆਰਥਿਕ ਮਦਦ ਵੀ ਕਰਕੇ ਗਏ ਆ ਮੈਂਬਰ ਪਾਰਲੀਮੈਂਟ ਸਰਵਿਸ ਸਿੰਘ ਜੀ ਖਾਲਸਾ ਵੱਲੋਂ ਹੋਰ ਵੀ ਸਸਤਾਵਾਂ ਨੂੰ ਮੈਂ ਤਾਂ ਅਪੀਲ ਕਰਦਾ ਕਿ ਇਹਨਾਂ ਦੀ ਜਰੂਰ ਬਾਹ ਫੜੋ ਜਿਵੇਂ ਮੈਂ ਅੱਗੇ ਵੀ ਤੁਹਾਨੂੰ ਦੱਸਿਆ ਜਿਵੇਂ ਕੋਈ ਹੜ੍ਹ ਆ ਜਾਂਦੇ ਆ ਕੋਈ ਤਬਾਈ ਮੱਚ ਜਾਂਦੀ ਆ ਤੂਫਾਨ ਆ ਜਾਂਦਾ ਅਸੀਂ ਸਾਡੀਆਂ ਸਿੱਖ ਸੰਸਥਾਵਾਂ ਖਾਲਸਾ ਏਡ ਵਰਗੀਆਂ ਸੰਸਥਾਵਾਂ ਉਹਨਾਂ ਦੀ ਬਾਹ ਫੜਦੀਆਂ ਜਾ ਕੇ ਤੇ ਇਹਨਾਂ ਦੇ ਵੀ ਅੱਜ ਤੂਫਾਨ ਆਇਆ ਤਬਾਈ ਮੱਚੀ ਆ 45-45 ਲੱਖ ਰੁਪਏ ਡਿਕਰੀਆਂ ਇਕੱਠੀਆਂ ਕਰਨੀਆਂ ਔਖੀਆਂ ਇੰਨਾ ਇੰਨਾ ਪੈਸਾ ਲਾ ਕੇ ਨੌਜਵਾਨ ਘਰ-ਬਾਰ ਛੱਡ ਕੇ ਗਏ ਆ ਘਰ-ਬਾਰ ਛੱਡਣਾ ਬਹੁਤ ਔਖਾ ਅਸੀਂ ਕਿਤੇ ਸਹਿਦ ਕੋਟ ਦੇ ਮੋਗੇ ਗਈ ਹੋਈ ਪਰਿਵਾਰ ਦਾ ਫਿਕਰ ਪੈ ਜਾਂਦਾ ਬੱਚਿਆਂ ਦਾ ਭਵਿੱਖ ਦੀ ਖਾਤਰ ਜੰਗਲਾਂ ਦੇ ਵਿੱਚ ਦੀ ਵੇਖੋ ਇਹ ਗਏ ਆ ਤੇ ਇਹਨਾਂ ਨੌਜਵਾਨਾਂ ਦੇ ਜਿਹੜਾ ਭਵਿੱਖ ਅਜ ਖਤਰੇ 'ਚ ਆ ਇੱਕ ਪਾਸੇ ਤਾਂ ਲੋਕਾਂ ਦਾ ਮਜ਼ਾਕ ਦਾ ਥਾਂ ਬਣ ਗਿਆ ਕਿ ਤੁਸੀਂ ਵਿਦੇਸ਼ ਗਏ ਸੀਗੇ ਹੁਣ ਵਾਪਸ ਆ ਗਏ ਆ ਤੇ ਇਹਨਾਂ ਦੀ ਸਾਨੂੰ ਬਾਹ ਫੜਨ ਦੀ ਲੋੜਾ ਰਣਦੀਪ ਸਿੰਘ ਬਿੱਟੂ ਕੇਂਦਰੀ ਮੰਤਰੀ ਆ ਕਿਸੇ ਅੱਗੇ ਉਹਨਾਂ ਨੂੰ ਹੱਥ ਥੱਡਣ ਦੀ ਅੱਜ ਜ਼ਰੂਰਤ ਨਹੀਂ ਉਹਨਾਂ ਕੋਲੇ ਪੈਨ ਆ ਉਹਨਾਂ ਨੂੰ ਰੇਲਵੇ ਦੇ ਵਿੱਚ ਜੋਗ ਨੌਕਰੀ ਦੇਵੇ ਮੁੱਖ ਮੰਤਰੀ ਆ ਭਗਵੰਤ ਸਿੰਘ ਮਾਨ ਜੀ ਦੇ ਹੱਥ ਜਿਹਦੇ ਹੱਥ 'ਚ ਵੀ ਹਰਾ ਪੈਨ ਉਹਨੂੰ ਵੀ ਬੇਨਤੀ ਆ ਕਿ ਇਹਨਾਂ ਦੀ ਬਾਹ ਫੜੇ ਇਹਨਾਂ ਨੂੰ ਚੰਗੀ ਇਹਨਾਂ ਦੀ ਯੋਗਤਾ ਦੇ ਆਧਾਰ ਤੇ ਨੌਕਰੀ ਦਿੱਤੀ ਜਾਵੇ ਜੇ ਦੋਵੇਂ ਨਹੀਂ ਬਾਹ ਫੜਦੇ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਿੱਖਾਂ ਦੀ ਸਰਵੋੱਚ ਸੰਸਥਾ ਉਹਨੂੰ ਚਾਹੀਦਾ ਕਿ ਇਹਨਾਂ ਨੌਜਵਾਨ ਬੱਚਿਆਂ ਦੀ ਬਾਹ ਫੜੇ ਇੱਕ ਕੇਸਾ ਧਾਰੀ ਹੋਣ ਜਿਹੜੇ ਕੇਸਾ ਧਾਰੀ ਉਹਨਾਂ ਨੂੰ ਤੁਰੰਤ ਰੱਖ ਲੈਣ ਤੇ ਦੂਜਿਆਂ ਨੂੰ ਬੇਨਤੀ ਕਰਨ ਵੀ ਤੁਸੀਂ ਕੇਸ ਰੱਖੋ ਤੇ ਤੁਹਾਨੂੰ ਅਸੀਂ ਸਿੱਖ ਸੰਸਥਾਵਾਂ ਸਿੱਖ ਹਸਤਾ ਸ਼ਰੁਣੀ ਕਮੇਟੀ ਨੌਕਰੀ ਦੇਵੇਗੀ ਮੈਂਬਰ ਪਾਰਲੀਮੈਂਟ ਦੇ ਤਰਫੋਂ ਕੋਈ ਨਹੀਂ ਆਈ ਹੋਰੀ ਤਿੰਨ ਲੋਕ ਉਹਨਾਂ ਨੇ ਵੀ ਹਸਲਾ ਹਾਂਜੀ ਬਿਲਕੁਲ ਭੈਣ ਸੰਦੀਪ ਕੌਰ ਖਾਲਸਾ ਜੋ ਮੈਂਬਰ ਪਾਰਲੀਮੈਂਟ ਸਰਵਿਸਿੰਗ ਜੀ ਖਾਲਸਾ ਦੇ ਧਰਮ ਪਤਨੀ ਹੋ ਪਹੁੰਚੇ ਸੀਗੇ ਉਹਨਾਂ ਵੱਲੋਂ ਕਿਉਂਕਿ ਜਿਹੜਾ ਸਾਡਾ ਸਰਕਾਰੀ ਫੰਡ ਆ ਨਾ ਕਿਸੇ ਧਰਮ ਨੂੰ ਦੇ ਸਕਦੇ ਅਸੀਂ ਤੇ ਅਸੀਂ ਆਰਥਿਕ ਮਦਦ ਵੀ ਨਹੀਂ ਕਰ ਸਕਦੇ ਅਸੀਂ ਤਾਂ ਆਪਦੇ ਕੋਲ 41000 ਰੁਪਏ ਇਸ ਵੀਰ ਦੀ ਮਦਦ ਕੀਤੀ ਆ ਇਸ ਕਰਕੇ ਮੇਰੀ ਐਨ ਆਰ ਆਈ ਵੀਰਾਂ ਨੂੰ ਹੋਰ ਜਿੰਨੀਆਂ ਜੀ ਸੰਸਥਾਵਾਂ ਸਾਡੀਆਂ ਸਮਾਜ ਸੇਵੀ ਸੰਸਥਾਵਾਂ ਉਹਨਾਂ ਨੂੰ ਬੇਨਤੀ ਆ ਕਿ ਇਹਨਾਂ ਨੌਜਵਾਨਾਂ ਦੀ ਆਰਥਿਕ ਮਦਦ ਕਰੀਏ 45 46 ਲੱਖ ਰੁਪਏ ਲਾ ਕੇ ਨੌਜਵਾਨ ਗਏ ਸੀ